ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ, ਕੱਲ ਮੁੱਖ ਮੰਤਰੀ ਸਾਹਿਬ ਨਾਲ ਆਪਣੀ ਮੀਟਿੰਗ ਸੀਗੀ। ਉਹਨਾਂ ਨੇ ਸੱਦਾ ਦਿੱਤਾ ਸੀ ਆਪਣੀ ਜਥੇਬੰਦੀ ਨੂੰ ਤੇ ਕੱਲ ਉਹਨਾਂ ਨਾਲ ਮੀਟਿੰਗ ਕੀਤੀ। ਤੁਹਾਨੂੰ ਕੱਲ ਕੁਲਦੀਪ ਸਿੰਘ ਬੱਡੂਵਾਲ ਜੀ ਨੇ ਵਿਸਤਾਰ 'ਚ ਦੱਸਿਆ ਸੀ ਵੀ ਜਿਹੜੀਆਂ ਆਪਣੀਆਂ ਮੰਗਾਂ ਗੀਆਂ, ਉਹ ਸਾਰੀਆਂ ਤੇ ਉਹਨਾਂ ਨਾਲ ਡਿਸਕਸ਼ਨ ਹੋਈ ਆ ਤੇ ਮੁੱਖ ਮੰਤਰੀ ਸਾਹਿਬ ਨੇ ਆਪਾਂ ਨੂੰ ਵਿਸ਼ਵਾਸ ਦਿਵਾਇਆ ਗਾ ਵੀ ਛੇਤੀ ਤੁਹਾਡੇ ਹੋਰ ਤੁਹਾਨੂੰ ਖੁਸ਼ਖਬਰੀਆਂ ਦਿੱਤੀਆਂ ਜਾਣਗੀਆਂ ਇਹਦੇ ਸੰਬੰਧ 'ਚ। ਤੇ ਸਾਥੀਓ, ਆਪਣੇ ਕੁਝ ਚੱਲਦੇ ਇਸ਼ੂਆਂ 'ਚ ਵੀ ਜਿਹੜੀਆਂ ਆਪਣੀਆਂ ਕੁਝ ਡਿਮਾਂਡ ਸੀਗੀਆਂ, ਜਿਹੜੀਆਂ ਸੀਗੀਆਂ ਆਪਣੇ ਕੇਡਰ ਦੀਆਂ, ਸਾਡੇ ਕੋਲੇ ਫੋਨ ਆਉਂਦੇ ਰਹੇ ਆ, ਕਾਫੀ ਸਮੱਸਿਆਵਾਂ ਸੀ ਜਿਹੜੀਆਂ, ਉਹ ਉਹਨਾਂ ਦੇ ਸੰਬੰਧ 'ਚ ਅਸੀਂ ਅੱਜ ਮੰਤਰੀ ਸਾਹਿਬ ਨੂੰ ਮਿਲੇ ਸੀਗੇ ਤੇ ਕਾਫੀ ਵਿਸਤਾਰ 'ਚ ਮੀਟਿੰਗ ਹੋਈ ਆ ਤੇ ਉਹਦੇ ਬਾਰੇ ਤੁਹਾਨੂੰ ਕੁਲਦੀਪ ਸਿੰਘ ਬੱਡੂਵਾਲ ਜਾਣਕਾਰੀ ਦਿੰਦੇ ਆ।
ਪੰਜਾਬ ਦੇ ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ, ਪਿਆਰ ਭਰੀ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ। ਆਪ ਜੀ ਨੂੰ ਪਤਾ ਹੀ ਹੈ, ਕੱਲ੍ਹ ਅਧਿਆਪਕ ਦਿਵਸ ਤੇ ਮਾਨਯੋਗ ਮੁੱਖ ਮੰਤਰੀ ਜੀ ਨਾਲ ਮੀਟਿੰਗ ਤੋਂ ਉਪਰੰਤ ਪੰਜਾਬ ਦੀਆਂ ਸਾਡੀਆਂ ਕੁਝ ਮੌਜੂਦਾ ਸਮੇਂ ਤੇ ਆ ਰਹੀਆਂ ਮੁਸ਼ਕਲਾਂ ਦੇ ਸੰਬੰਧ, ਜਿਵੇਂ ਸਭ ਤੋਂ ਪਹਿਲਾਂ ਜਦੋਂ ਆਪਣੀ ਸਟੇਸ਼ਨ ਚੁਆਇਸ ਹੋਈ ਸੀ 28 ਜੁਲਾਈ 2023 ਨੂੰ, ਤਾਂ ਉਸ ਵੇਲੇ ਆਪਾਂ ਨੂੰ ਜਿਹੜਾ ਸਟੇਸ਼ਨ ਚੋਣ ਦਾ ਮੌਕਾ ਨਹੀਂ ਮਿਲਿਆ ਸੀ। ਮੌਜੂਦਾ ਸਕੂਲਾਂ ਤੇ ਆਪਾਂ ਨੂੰ ਆਰਡਰ ਜਾਰੀ ਹੋ ਗਏ ਸੀ। ਭਾਵੇਂ ਕਿ ਉਦੋਂ ਪਹਿਲਾਂ ਮਈ ਦੇ ਮਹੀਨੇ ਦੇ ਵਿੱਚ ਸਾਨੂੰ ਬਦਲੀਆਂ ਦਾ ਮੌਕਾ ਮਿਲਿਆ ਸੀ, ਲੇਕਿਨ ਉਦੋਂ ਵੀ ਕੁਝ ਸਾਥੀ ਉੱਥੋਂ ਖੁੰਝ ਗਏ ਸੀ ਜਾਂ ਕਈ ਸਾਥੀਆਂ ਦੀਆਂ ਕੁਝ ਵੱਖ-ਵੱਖ ਸਮੱਸਿਆਵਾਂ ਸੀ। ਤਾਂ ਬਦਲੀਆਂ ਦੇ ਸੰਬੰਧ ਦੇ ਵਿੱਚ ਆਪਾਂ ਨੂੰ ਇੱਕ ਵਿਸ਼ੇਸ਼ ਮੌਕਾ ਦੇਣ ਦੇ ਲਈ, ਲੈਣ ਦੇ ਲਈ ਆਪਾਂ ਮਾਨਯੋਗ ਸਿੱਖਿਆ ਮੰਤਰੀ ਜੀ ਨਾਲ ਉਹਨਾਂ ਦੇ ਮੀਟਿੰਗ ਕੀਤੀ ਆਫਿਸ ਜਾ ਕੇ। ਉਹਦੇ ਨਾਲ ਨਾਲ ਸਾਥੀਓ, ਵੱਡੀ ਇੱਕ ਸਮੱਸਿਆ ਆ ਰਹੀ ਸੀ ਕਿ ਜਿਹੜੇ ਸਾਥੀਆਂ ਨੂੰ 5% ਦਾ ਆਪਣਾ ਇੰਕਰੀਮੈਂਟ ਸੀਗਾ, ਉਹ ਜਿਵੇਂ ਜ਼ਿਲ੍ਹਾ ਆਪਣਾ ਲੁਧਿਆਣਾ, ਫਰੀਦਕੋਟ, ਰੋਪੜ, ਤਰਨਤਾਰਨ ਸਾਹਿਬ, ਮੋਹਾਲੀ ਦੇ ਬਲਾਕ ਤੇ ਇਸ ਦੇ ਨਾਲ ਹੀ ਆਪਣਾ ਬਠਿੰਡਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ, ਜਲੰਧਰ ਦੇ ਕੁਝ ਬਲਾਕਾਂ ਦੇ ਵਿੱਚ, ਇਹਨਾਂ ਬਲਾਕਾਂ ਦੇ ਵਿੱਚ ਉਹ ਅਜੇ 5% ਇੰਕਰੀਮੈਂਟ ਜਿਹੜਾ 3 ਕੁ ਦਿਨਾਂ ਦਾ ਲਾ ਕੇ ਜਿਹੜਾ ਉਹ ਜਾਰੀ ਹੋਇਆ ਸੀ। ਭਾਵੇਂ ਕਿ ਪੱਤਰ ਜਾਰੀ ਹੋ ਗਿਆ ਸੀ ਇਸ ਸੰਬੰਧੀ ਪਰ 2 ਕੁ ਦਿਨ ਪਹਿਲਾਂ, ਪਰੰਤੂ ਫਿਰ ਵੀ ਮੌਕੇ ਤੇ ਜਿਹੜਾ ਉਹਨਾਂ ਜ਼ਿਲ੍ਹਿਆਂ ਦੇ ਨੂੰ ਨਿਰਦੇਸ਼ ਦੇਣ ਲਈ ਜੁਲਾਈ ਦਾ ਇੰਕਰੀਮੈਂਟ ਦੇ ਲਈ ਵੀ ਆਪਾਂ ਨੂੰ ਅੱਜ ਉੱਥੇ ਹੈੱਡ ਆਫਿਸ ਦੇ ਵਿੱਚ ਵੀ ਅਫਸਰ ਸਾਹਿਬਾਨਾਂ ਨਾਲ ਮੀਟਿੰਗ ਕੀਤੀ, ਤਾਂ ਨਿਰਦੇਸ਼ ਜਿਹੜੇ ਉਹਨਾਂ ਨੂੰ ਅੱਜ ਜਾਰੀ ਹੋ ਜਾਣਗੇ, ਸੋਮਵਾਰ ਤੱਕ ਕਲੀਅਰ ਹੋ ਜਾਊਗਾ। ਇਹਦੇ ਨਾਲ ਨਾਲ ਸਾਥੀਓ, ਬਦਲੀਆਂ ਦੇ ਸਬੰਧ ਦੇ ਵਿੱਚ ਮਾਨਯੋਗ ਸਿੱਖਿਆ ਮੰਤਰੀ ਜੀ ਨੇ ਹਾਂ ਭਰਿਆ ਹੁੰਗਾਰਾ ਭਰ ਦਿਆ ਤੇ ਵੀ ਅਫਸਰਸ਼ਾਹੀ ਨਾਲ ਇਸ ਸੰਬੰਧੀ ਮੀਟਿੰਗ ਚੱਲ ਰਹੀ ਹੈ। ਆਸ ਹੈ ਕਿ ਕੁਝ ਦਿਨਾਂ ਦੇ ਵਿੱਚ ਹੀ, ਜਿਸ ਤਰ੍ਹਾਂ ਕਿ ਹੁਣ ਪਹਿਲੇ ਗੇੜ ਦੀਆਂ ਬਦਲੀਆਂ ਮੰਤਰੀ ਸਾਹਿਬ ਕਹਿੰਦੇ ਕੰਪਲੀਟ ਹੋ ਗਈਆਂ, ਇਹ ਤੋਂ ਬਾਅਦ ਦੂਸਰੇ ਗੇੜ ਦੀਆਂ ਬਦਲੀਆਂ ਕੁਝ ਦਿਨਾਂ ਦੇ ਵਿੱਚ ਕੰਪਲੀਟ ਹੋਣਗੀਆਂ। ਇਹਨਾਂ ਦੌਰਾਨ ਹੀ ਆਪਾਂ ਨੂੰ ਵੀ ਮੌਕਾ ਦੇਣ ਲਈ ਜਿਹੜੇ ਆ ਪ੍ਰਬੰਧ ਕੀਤਾ ਜਾ ਰਿਹਾ ਵਾ। ਅਫਸਰਸ਼ਾਹੀ ਦੇ ਨਾਲ ਮੀਟਿੰਗਾਂ ਕਰਕੇ ਇਸ ਸੰਬੰਧੀ ਪ੍ਰਕਿਰਿਆ ਜਿਹੜੀ ਆ ਪੂਰੇ ਅੰਤਮ ਪੜਾਅ ਤੇ ਆ। ਇਹਦੇ ਨਾਲ ਹੀ ਸਾਥੀਓ, ਕਿਉਂਕਿ ਪੰਜਾਬ ਦੇ ਬਹੁਤ ਸਕੂਲਾਂ ਦੇ ਵਿੱਚ ਜਬਰੀ ਆਰਜੀ ਪ੍ਰਬੰਧ ਲੱਗ ਰਹੇ ਸੀ, ਤਾਂ ਮੰਤਰੀ ਸਾਹਿਬ ਕਹਿੰਦੇ ਵੀ ਹੁਣ ਤਾਂ ਕੁਝ ਦਿਨਾਂ ਬਾਅਦ ਜਿਹੜਾ ਅਸੀਂ ਬਦਲੀਆਂ ਦਾ ਮੁਕੰਮਲ ਕਰਨ ਤੋਂ ਬਾਅਦ ਵੱਡੇ ਲੈਵਲ ਤੇ ਪ੍ਰਾਇਮਰੀ ਕਾਡਰ ਦੀਆਂ ਜਿਹੜੀ ਆ ਭਰਤੀ ਜਿਹੜੀ ਆ ਉਹ ਬਿਲਕੁਲ ਅੰਤਮ ਪੜਾਅ ਤੇ ਆ। ਹਰ ਸਕੂਲ ਦੇ ਵਿੱਚ ਦੋ ਦੋ ਜਿਹੜੇ ਅਧਿਆਪਕ ਆ, ਭਾਵੇਂ ਕਿੰਨੇ ਮਰਜ਼ੀ ਬੱਚੇ ਹੋਣ, ਪੋਸਟਾਂ ਕ੍ਰੀਏਟ ਕਰਕੇ ਉਹਨਾਂ ਤੇ ਅਸੀਂ ਨਿਯੁਕਤੀ ਕਰ ਦੇਣੀ ਆ। ਤੇ ਇਸ ਕਰਕੇ ਜਿਹੜੇ ਜਬਰੀ ਆਰਜੀ ਪ੍ਰਬੰਧ ਕੀਤੇ ਜਾ ਰਹੇ ਆ, ਇਸ ਸੰਬੰਧੀ ਡੀਪੀਆਈ ਦਫ਼ਤਰ 'ਚ ਵੀ ਜਦੋਂ ਬਾਅਦ 'ਚ ਮੀਟਿੰਗ ਹੋਈ ਤਾਂ ਉਹਨਾਂ ਨੇ ਕਿਹਾ ਵੀ ਜਿਹੜਾ ਸਿੰਗਲ ਸਕੂਲ ਆ, ਉਹ ਸਕੂਲ ਦੇ ਵਿੱਚ ਵੀ ਉਸ ਅਧਿਆਪਕ ਦਾ ਜਦੋਂ ਆਰਜੀ ਪ੍ਰਬੰਧ ਕਰਨਾ, ਉਹਦੀ ਸਹਿਮਤੀ ਲੈ ਕੇ, ਠੀਕ ਹੈ, ਕਰਨਾ। ਪਰੰਤੂ ਸਾਡੇ ਸਾਥੀ ਨਾ ਕਿਸੇ ਤੋਂ ਸੀਨੀਅਰ ਨੇ, ਨਾ ਕਿਸੇ ਤੋਂ ਜੂਨੀਅਰ ਨੇ, ਪਿਕ ਐਂਡ ਚੂਜ਼ ਕਰਕੇ ਵਿੱਚੋਂ ਜਿਹੜਾ ਉਹਨਾਂ ਦੇ ਜਬਰੀ ਆਰਜੀ ਪ੍ਰਬੰਧ ਮਹਿਲਾ ਅਧਿਆਪਕਾਂ ਦੇ ਲਾ ਕੇ ਉੱਤੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ ਚਾਰਜ ਸ਼ੀਟ ਦੀਆਂ। ਤਾਂ ਸਾਨੂੰ ਬੜਾ ਅਜੀਬ ਲੱਗਾ ਵੀ ਇਹੋ ਜਿਹੀ ਕੀ ਗੁਨਾਹ ਹੋਇਆ ਸਾਡੇ ਸਾਥੀਆਂ ਤੋਂ ਜਿਹੜਾ ਉਹਨਾਂ ਨਾਲ ਵਿਵਹਾਰ ਕੀਤਾ ਗਿਆ। ਇਹਦੇ ਨਾਲ ਸਾਥੀਓ, ਬਹੁਤ ਸਾਥੀਆਂ ਦੇ ਅਲੱਗ-ਅਲੱਗ ਆਉਂਦੇ ਹੁੰਦੇ ਆ ਜੀ, ਆਪਣੇ ਆਪਣੇ ਮੈਸੇਜ ਮਿਲਦੇ ਆ ਕਿ ਜਿਵੇਂ ਕਿ ਸਾਰੇ ਸਾਥੀ ਕਹਿੰਦੇ ਆ ਕਿ ਸਰਵਿਸ ਰੂਲਾਂ ਦੇ ਸੰਬੰਧ ਵਿੱਚ ਵੀ ਆਪਣੀ ਕਮੇਟੀ ਕੰਮ ਕਰ ਰਹੀ ਆ ਪਰਸੋਨਲ ਵਿਭਾਗ ਦੇ ਵਿੱਚ, ਉਹਦੇ ਦੀਆਂ ਟੈਕਨੀਕਲ ਗੱਲਾਂ ਨੇ ਜਿਹੜੀਆਂ ਕਿ ਜ਼ੂਮ ਮੀਟਿੰਗ ਦੇ ਵਿੱਚ ਜ਼ਿਲ੍ਹਾ ਪ੍ਰਧਾਨਾਂ ਨੂੰ ਸਮਝਾ ਦਿੱਤੀਆਂ ਜਾਣਗੀਆਂ, ਅੱਗੇ ਆਪਣੇ ਕਾਡਰ ਦੇ ਨਾਲ ਕਰ ਲੈਣਗੇ, ਜਨਤਕ ਤੌਰ ਤੇ ਉਹ ਕਰਨੀਆਂ ਆਪਣੇ ਲਈ ਲਾਭਦਾਇਕ ਨਹੀਂ ਗੀਆਂ। ਇਹਦੇ ਨਾਲ ਸਮੇਂ-ਸਮੇਂ ਹੋਰ ਤੁਹਾਡੀਆਂ ਜਿਹੜਾ ਪ੍ਰਮੋਸ਼ਨ ਚੈਨਲ ਹੈ, ਉਹਦੇ ਲਈ ਵੀ ਜਿਵੇਂ ਈਟੀਟੀ ਤੋਂ ਮਾਸਟਰ ਕੇਡਰ ਦੇ ਵਿੱਚ ਪ੍ਰਮੋਸ਼ਨ ਚੈਨਲ ਦਾ, ਠੀਕ ਹੈ, ਚੱਲਦਾ, ਉਹਦੇ ਵਿੱਚ ਕੋਟਾ ਮਿਲਦਾ, ਤੇ ਇਸੇ ਤਰ੍ਹਾਂ ਈਟੀਟੀ ਤੇ ਐਨਟੀਟੀ ਦੇ ਵਿੱਚ ਵੀ ਪ੍ਰਮੋਸ਼ਨ ਚੈਨਲ ਕੋਈ ਨਹੀਂਗਾ, ਉਹਨਾਂ 'ਚ ਵੀ ਆਪਣਾ ਸਭ ਤੋਂ ਵਧੀਆ ਢੰਗ ਪ੍ਰਮੋਸ਼ਨ ਚੈਨਲ ਜੇ ਚੱਲ ਪਵੇ ਤੇ ਆਪਾਂ ਇੱਕੋ ਹੀ ਪੂਰ ਦੇ ਵਿੱਚ ਸਾਰੇ ਜਿਹੜੇ ਅਧਿਆਪਕ ਸਾਥੀ ਹੈ, ਉਹ ਪ੍ਰਮੋਸ਼ਨ ਹੋ ਕੇ ਜਿਹੜੀ ਇੱਕ ਅਗਲੀ ਨੈਕਸਟ ਪੋਸਟ ਤੇ ਚਲੇ ਜਾਣਗੇ। ਇਹਦੇ ਨਾਲ ਹੋਰ ਨਿੱਕੀਆਂ ਨਿੱਕੀਆਂ ਬਹੁਤ ਮੰਗਾਂ ਸੀ, ਜਿਵੇਂ ਡਾਟਾ ਸ਼ਿਫਟ ਕਰਨ ਦੀ ਮੰਗ ਸੀ ਜਾਂ ਅਧਿਆਪਕਾਂ ਦੀਆਂ ਕੁਝ ਹੋਰ ਛੋਟੀਆਂ ਮੰਗਾਂ ਸੀ, ਵਿਸਤਾਰ ਦੇ ਵਿੱਚ ਸਿੱਖਿਆ ਮੰਤਰੀ ਜੀ ਨਾਲ, ਉਸ ਤੋਂ ਬਾਅਦ ਡੀਪੀਆਈ ਦਫ਼ਤਰ ਦੇ ਵਿੱਚ ਸੰਬੰਧਿਤ ਅਧਿਕਾਰੀਆਂ ਦੇ ਨਾਲ ਮੀਟਿੰਗ ਹੋਈ ਆ, ਲਿਖਤੀ ਦੇ ਵਿੱਚ ਉਹਨਾਂ ਨੂੰ ਦੇ ਦਿੱਤਾ ਗਿਆ ਔਰ ਉਹ ਸਾਰੀ ਜਾਣਕਾਰੀ ਜਿਹੜੀ ਹੈ ਜ਼ਿਲ੍ਹਾ ਪ੍ਰਧਾਨਾਂ ਨੂੰ ਜ਼ੂਮ ਮੀਟਿੰਗ ਦੇ ਵਿੱਚ ਸਾਂਝੀ ਕਰ ਦਿੱਤੀ ਜਾਵੇਗੀ। ਇਸੇ ਤਰ੍ਹਾਂ ਅਧਿਆਪਕ ਸਾਥੀਓ, ਤੁਹਾਡੇ ਹਿੱਤਾਂ ਦੀ ਰਾਖੀ ਲਈ ਸੱਚੇ ਦਿਲ ਨਾਲ, ਤਨ ਦੇ ਨਾਲ, ਮਨ ਦੇ ਨਾਲ ਯਤਨ ਜਾਰੀ ਨੇ। ਆਸ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੋ ਤੁਹਾਡੀਆਂ ਭਾਵਨਾਵਾਂ ਵਾ, ਕੱਲ੍ਹ ਵੀ ਲਿਖਤੀ ਰੂਪ ਚ ਮਾਨਯੋਗ ਮੁੱਖ ਮੰਤਰੀ ਜੀ ਨੂੰ ਨੋਟ ਕਰਾਈਆਂ, ਜਿਹੜੀਆਂ ਤੁਸੀਂ ਗਰੁੱਪਾਂ ਦੇ ਵਿੱਚ ਕਦੇ ਪਿਆਰ ਦੇ ਨਾਲ, ਕਦੇ ਆਪਣੀਆਂ ਭਾਵਨਾਵਾਂ ਨੂੰ ਕਿਸੇ ਢੰਗ ਨਾਲ ਪੇਸ਼ ਕਰਦੇ ਹੋ, ਲਿਖਤੀ ਰੂਪ ਚ ਦੇ ਕੇ ਆਏ ਆ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਣੇ ਤੁਹਾਡੇ ਸਾਰਿਆਂ ਦੇ ਸਾਥ ਦੇ ਨਾਲ ਪ੍ਰਮਾਤਮਾ ਕਰੂਗਾ ਕਿ ਆਪਾਂ ਸਾਰੀਆਂ ਆਪਣੀਆਂ ਮੰਗਾਂ ਨੂੰ ਜਿੱਥੇ ਪੂਰਾ ਕਰਾਵਾਂਗੇ, ਉੱਥੇ ਆਪਾਂ ਚੜ੍ਹਦੀ ਕਲਾ ਵਾਲਾ ਜੀਵਨ ਬਤੀਤ ਕਰਦੇ ਹੋਏ ਇੱਕ ਦੂਜੇ ਦਾ ਸਹਿਯੋਗ ਕਰਦੇ ਰਵਾਂਗੇ। ਜੈ ਜਨਤਾ, ਜੈ ਸੰਘਰਸ਼, ਜਿੱਤ ਕੰਮ ਕਰਦੇ, ਠੀਕ ਹੈ, ਮਿਹਨਤੀ ਲੋਕਾਂ ਦੀ। ਧੰਨਵਾਦ ਜੀ।
ਧੰਨਵਾਦ ਜੀ।